ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦੀ ਬਾਣੀ ਦਾ ਫਰਮਾਨ ਹੈ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਕਿ ਮਨੁੱਖ ਆਪਣੇ ਪਰਿਵਾਰ ਨੂੰ ਸੁਖੀ ਕਰਨ ਦੇ ਲਈ, ਧਨ ਪਦਾਰਥ ਜੋੜਨ ਦੇ ਲਈ ਬੜੇ ਪਰਪੰਚ ਕਰਦਾ ਹੈ, ਮਤਲਬ ਕਿ ਬਹੁਤ ਮਾੜੇ ਤਰੀਕੇ ਵਰਤਦਾ ਹੈ। ਉਹਦੇ ਵਿੱਚ ਉਹ ਇਹ ਨਹੀਂ ਦੇਖਦਾ ਕਿ ਮੈਂ ਪਰਾਇਆ ਹੱਕ ਕਿਸ ਦਾ ਖਾ ਰਿਹਾ ਹਾਂ, ਜਾਇਜ਼ ਹੈ ਕਿ ਨਹੀਂ। ਭਗਤ ਕਬੀਰ ਜੀ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ। ਪਰ ਧਨ ਮਤਲਬ ਪਰਾਇਆ ਧਨ, ਜਿਹਦੇ ਉੱਪਰ ਸਾਡਾ ਹੱਕ ਹੈ ਹੀ ਨਹੀਂ। ਤੇ ਲਿਆਉਂਦਾ ਕਿਹਨਾਂ ਦੀ ਖਾਤਰ ਹੈ? ਭਗਤ ਜੀ ਕਹਿੰਦੇ ਸੁਤ ਦਾਰਾ ਪੈ ਆਨ ਲੁਟਾਵੈ। ਸੁਤ ਮਤਲਬ ਪੁੱਤਰ, ਧੀ, ਤੇ ਦਾਰਾ ਮਤਲਬ ਘਰ ਵਾਲੀ ਇਸਤਰੀ, ਪੂਰੇ ਪਰਿਵਾਰ ਦੀ ਖਾਤਰ। ਸੁਤ ਦਾਰਾ ਪੈ ਆਨ ਲੁਟਾਵੈ, ਆਪਣੇ ਪਰਿਵਾਰ ਤੇ ਆ ਕੇ ਉਹ ਧਨ ਪਦਾਰਥ ਨੂੰ ਲੁਟਾਉਂਦਾ ਹੈ। ਪਰ ਮਨਾ, ਰਹਾਉ ਵਾਲੀ ਪੰਕਤੀ ਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਮਨ ਮੇਰੇ ਭੂਲੇ, ਕਹਿੰਦੇ ਹੇ ਮੇਰੇ ਮਨਾ ਤੂੰ ਭੁੱਲਿਆ ਬੈਠਾ ਹੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਕਹਿੰਦੇ ਐਵੇਂ ਕਿਸੇ ਦੇ ਨਾਲ ਕਪਟ ਨਾ ਕਰੀ, ਧੋਖਾ ਨਾ ਕਰੀ, ਬੇਈਮਾਨੀ ਨਾ ਕਰੀ, ਕਿਉਂਕਿ ਅੰਤ ਨਿਬੇਰਾ ਤੇਰੇ ਜੀ ਪੈ ਲੀਜੈ, ਅੰਤ ਵੇਲੇ ਨਿਬੇੜਾ ਤੇਰੇ ਜੀ ਨੂੰ ਦੇਣਾ ਪੈਣਾ। ਜੀ ਕੌਣ ਹੈ? ਜੀ ਹੈ ਉਹ ਆਤਮਾ। ਸੱਚ ਜਾਣਿਓ, ਜਦੋਂ ਜੀ ਦੀ ਗੱਲ ਆਉਂਦੀ ਹੈ ਨਾ, ਇਹ ਜੀ ਸਾਡਾ ਅੱਜ ਦਾ ਨਹੀਂ, ਸਾਡੀ ਆਤਮਾ ਅੱਜ ਦੀ ਨਹੀਂ, ਇਹ ਤਾਂ ਬੜੇ ਜਨਮਾਂ ਦੀ ਭਟਕਦੀ ਪਈ ਹੈ ਪਰਮਾਤਮਾ ਦੇ ਨਾਮ ਦੇ ਨਾਲੋਂ ਟੁੱਟ ਕੇ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਪਰ ਜੇ ਇਸ ਮਨ ਨੂੰ ਸਾਫ਼ ਕਰਨਾ ਹੈ ਤਾਂ ਮਹਾਰਾਜ ਕਹਿੰਦੇ ਜੀ ਰੇ ਓਹਲਾ ਨਾਮ ਕਾ, ਤੈਨੂੰ ਪਰਮਾਤਮਾ ਦੇ ਨਾਮ ਦਾ ਓਹਲਾ ਮਿਲ ਜਾਵੇਗਾ ਜੇ ਤੂੰ ਨਾਮ ਜਪੇਗਾ ਤਾਂ। ਅਵਰ ਜੇ ਕਰਨ ਕਰਾਵਣੋ ਤਿਨ ਮੈਂ ਭਉ ਹੈ ਜਮ ਕਾ, ਦੁਨੀਆਦਾਰੀ ਦੇ ਕਰਮ ਕਾਂਡ ਕਰੇਗਾ ਭਾਈ, ਫਿਰ ਜਮਾਂ ਦਾ ਡਰ ਸਤਾਵੇਗਾ। ਪਰ ਜੇ ਤੂੰ ਨਾਮ ਜਪ ਸਕਦਾ ਹੈ, ਜੇ ਤੈਨੂੰ ਮਹਾਰਾਜ ਨੇ ਸੋਝੀ ਦਿੱਤੀ ਹੈ, ਜੇ ਤੈਨੂੰ ਮਹਾਰਾਜ ਨੇ ਸਮਾਂ ਦਿੱਤਾ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਤੈਨੂੰ ਵਾਰੀ ਮਿਲ ਗਈ ਹੈ ਮਨੁੱਖਾ ਜਨਮ ਦੀ, ਤਾਂ ਫਿਰ ਤੂੰ ਕਿਉਂ ਉਸ ਪਰਮਾਤਮਾ ਦੇ ਨਾਮ ਨੂੰ ਜਪਦਾ ਨਹੀਂ? ਇਹ ਸਮਾਂ ਹੈ, ਇਸ ਸਮੇਂ ਦੀ ਸੰਭਾਲ ਕਰਨੀ ਜ਼ਰੂਰੀ ਹੈ। ਨਹੀਂ ਤਾਂ ਮਾ ਭਗਤ ਕਬੀਰ ਜੀ ਕਹਿੰਦੇ ਜੇ ਸਮਾਂ ਲੰਘ ਗਿਆ, ਰਾਮ ਸਿਮਰ ਪਛਤਾਹੇਗਾ ਮਨ, ਕਹਿੰਦੇ ਹੇ ਮੇਰੇ ਮਨਾ ਫਿਰ ਪਛਤਾਵਾ ਹੀ ਪੱਲੇ ਰਹਿ ਜਾਂਦਾ ਹੈ, ਕਿਉਂਕਿ ਜਿਹੜਾ ਸਮਾਂ ਬੀਤ ਗਿਆ ਨਾ ਉਹ ਵਾਪਸ ਨਹੀਂ ਆਉਂਦਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪ੍ਰਾਣ ਸਮਝਤ ਨਹਿ ਰੇ ਜਾਣ, ਕਾਲ ਤਉ ਪਹੁੰਚਿਓ ਆਣ ਕਹਾਂ ਜਹ ਭਾਜ ਰੇ। ਕਿੱਥੇ ਭੱਜੇਗਾ ਜਦੋਂ ਕਾਲ ਆ ਗਿਆ? ਕਾਲ ਕੀ ਹੈ? ਸਮਾਂ।
ਕਾਲ ਮਤਲਬ ਜਿਵੇਂ ਤਿੰਨ ਸਮਿਆਂ ਨੂੰ, ਤਿੰਨ ਪ੍ਰਕਾਰ ਦੇ ਸਮਿਆਂ ਨੂੰ ਵੰਡਿਆ ਗਿਆ ਹੈ, ਲੰਘ ਗਿਆ ਸਮਾਂ, ਚੱਲ ਰਿਹਾ ਸਮਾਂ ਤੇ ਆਉਣ ਵਾਲਾ ਸਮਾਂ। ਤਾਂ ਉਸੇ ਪ੍ਰਕਾਰ ਜਿਹੜਾ ਸਮਾਂ ਲੰਘ ਗਿਆ ਉਹਦੇ ਵਿੱਚ ਕੋਈ ਵਾਧਾ ਘਾਟਾ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਇਸ ਕਰਕੇ ਰਾਮ ਸਿਮਰ ਪਛਤਾਹੇਗਾ ਮਨ, ਕਹਿੰਦੇ ਮਨਾ ਫਿਰ ਪਛਤਾਵੇਂਗਾ, ਫੇਰ ਪਛਤਾਵੇਂਗਾ ਮੂੜਿਆ ਤੂੰ ਕਵਣ ਕੁਮਤ ਭਰਮ ਲਾਗਾ। ਇਸ ਕਰਕੇ ਸਮਾਂ ਹੈ ਭਾਈ ਤੇਰੇ ਪਾਸ, ਇਸ ਸਮੇਂ ਦੀ ਸੰਭਾਲ ਕਰ ਤਾਂ ਕਿ ਤੇਰੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।